ਹਾਂਜੀ, Grewal Poultry king YouTube channel ਤੇ ਤੁਹਾਡਾ ਸਵਾਗਤ ਹੈ ਜੀ। ਮੈਂ ਸੰਦੀਪ ਸਿੰਘ ਸੋਨੀ ਗਰੇਵਾਲ। ਬਾਕੀ ਆਪਾਂ ਅੱਜ ਨਾ ਗੱਲ ਇਹਦੇ ਤੇ ਕਰਾਂਗੇ। ਇੱਕ ਤਾਂ ਮੈਂ ਸ਼ੁਰੂ ਦੇ ਵਿੱਚ ਦੱਸ ਦਈਏ, ਵੀਡੀਓ ਦਾ ਵਿਸ਼ਾ ਜਿਹੜਾ ਆਪਣਾ ਇਹ ਜਾਣਕਾਰੀ ਦੇਣਾ ਵੀ ਤੁਸੀਂ ਧੋਖੇ ਤੋਂ ਕਿਵੇਂ ਬਚਣਾ ਹੈ, ਪਿਓਰ ਬਰੀਡ ਜਿਹੜੀ ਹੈਗੀ ਆ ਉਹ ਕਿਵੇਂ ਮਿਲੂਗੀ, ਕਿਸ ਤਰ੍ਹਾਂ ਤੁਸੀਂ ਪਰਖ ਕਰਨੀ ਹੈ, ਜਾਂ ਜਿਵੇਂ ਧੋਖੇ ਤੋਂ ਬਚਿਓ। ਬਹੁਤ ਤਰ੍ਹਾਂ ਦੀ ਬਰੀਡ, ਨਕਲੀ ਬਰੀਡ ਇੱਥੇ ਤੁਹਾਨੂੰ ਮਤਲਬ ਮਿਲੂਗੀ, ਪਰ ਅਸੀਂ ਤੁਹਾਨੂੰ ਇਹ ਸੁਚੇਤ ਕਰਦੇ ਹਾਂ ਵੀ ਜੇ ਤੁਸੀਂ ਵਧੀਆ ਬਰੀਡ ਲੈਣੀ ਹੈ ਤਾਂ ਜ਼ਰੂਰ ਉਹਦੇ ਲਈ ਤੁਹਾਨੂੰ ਸੁਚੇਤ ਹੋਣਾ ਪਊਗਾ। ਤੇ ਇੱਕ ਤਾਂ ਮੈਂ ਇਹ ਦੱਸ ਦਿਆਂ ਵੀ ਜਿਨ੍ਹਾਂ ਨੇ ਵੀਰਾਂ ਨੇ ਮੁਰਗੀ ਜ਼ਿਆਦਾ ਲੈਣੀ ਹੈ, ਜਿਹਦੇ ਆਪਾਂ ਕਹਿ ਦਿੰਦੇ ਹਾਂ ਵੀ ਮੁਰਗੇ ਨਾ ਹੋਣ, ਸਿਰਫ ਮੁਰਗੀ ਹੋਵੇ, ਮੁਰਗੀ ਜ਼ਿਆਦਾ ਲੈਣੀ ਹੈ, ਉਹ ਸਾਡੇ ਕੋਲੋਂ ਮਿਲੂਗੀ ਜੀ। ਦੂਜੀ ਗੱਲ, ਪਿਓਰ ਬਰੀਡ ਮਿਲੂਗੀ, ਤੰਦਰੁਸਤ ਚਿਕਸ ਮਿਲੂਗਾ, ਠੀਕ ਹੈ ਜੀ। ਤੇ ਜਿਹੋ ਜਿਹਾ ਗੁੜ ਪਾਵਾਂਗੇ ਉਹੋ ਜਿਹਾ ਮਿੱਠਾ ਆਪਾਂ ਕਹਿੰਦੇ ਹੁੰਦੇ ਆ। ਤੇ ਰੇਟ ਦਾ ਜਿਹੜਾ ਹੈਗਾ ਉਹ ਤੁਹਾਨੂੰ ਸਸਤਾ ਪਊਗਾ ਸਾਡਾ ਰੇਟ। ਉਹ ਕਿਵੇਂ ਪਊਗਾ ਜੀ? ਜਦੋਂ ਬਰੀਡ ਪਿਓਰ ਦੇਵਾਂਗੇ ਤਾਂ ਅੰਡਾ ਜ਼ਿਆਦਾ ਦੇਊਗੀ, ਠੀਕ ਹੈ ਨਾ ਜੀ? ਆਂਡਾ ਜ਼ਿਆਦਾ ਦੇਊਗੀ ਤਾਂ ਸਾਡੀ ਬਰੀਡ ਸਸਤੀ ਪਊਗੀ, ਉਹ ਤੁਹਾਨੂੰ ਮੈਂ ਦੱਸੂਗਾ। ਤੇ ਬਾਕੀ ਇਹ ਦੱਸ ਦਈਏ ਵੀ ਸ਼ੇਅਰ ਜ਼ਰੂਰ ਕਰ ਦਿਓ। ਮੈਂ ਅੱਜ ਪਿੰਡ ਦੱਸਣਾ ਤੁਹਾਨੂੰ ਆਪਣਾ। ਸ਼ੇਅਰ ਕਰ ਦਿਓ ਵੀਡੀਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜਿਹੜੇ ਵੀਰ ਕਮੈਂਟ ਕਰਦੇ ਹੋ, ਬਹੁਤ ਹੀ ਧੰਨਵਾਦ ਮੈਂ ਤੁਹਾਡਾ ਕਰਦਾ। ਤੇ ਕਮੈਂਟ ਕਰਕੇ ਤੇ ਪਿੰਡ ਮੇਰਾ ਦੇਖੋ ਹੇੜੀ ਕੇ ਪਿੰਡ ਹੈ ਜੀ। ਹੇੜੀ ਕੇ ਪਿੰਡ ਜ਼ਿਲ੍ਹਾ ਸੰਗਰੂਰ ਦੇ ਵਿੱਚ ਪੈਂਦਾ ਹੈ, ਠੀਕ ਹੈ ਜੀ। ਪਹਿਲਾਂ ਸਾਡਾ ਸੰਗਰੂਰ ਬਰਨਾਲਾ ਇਹ ਇਕੱਠੇ ਹੀ ਸੀਗੇ, ਮਲੇਰਕੋਟਲਾ ਵੀ ਸਾਡੇ ਵਿੱਚ ਪੈਂਦਾ ਸੀ। ਹੁਣ ਮਲੇਰਕੋਟਲਾ ਵੀ ਜ਼ਿਲ੍ਹਾ ਬਣ ਗਿਆ, ਉਹ ਵੀ ਮੇਰੇ ਪਿੰਡ ਤੋਂ ਨੇੜੇ ਹੈ। ਬਰਨਾਲਾ ਵੀ ਜ਼ਿਲ੍ਹਾ ਬਣ ਗਿਆ, ਉਹ ਵੀ ਮੇਰੇ ਪਿੰਡ ਤੋਂ ਨੇੜੇ ਹੈ। ਤੇ ਸੰਗਰੂਰ ਤਾਂ ਜ਼ਿਲ੍ਹਾ ਮੇਰਾ ਪ੍ਰੋਪਰ ਹੈਗਾ ਹੀ ਹੈਗਾ ਜੀ, ਠੀਕ ਹੈ ਜੀ। ਤੇ ਇਹ ਮੇਰਾ ਹੇੜੀ ਕੇ ਪਿੰਡ ਹੈਗਾ, ਠੀਕ ਹੈ। ਤੇ ਲੋਕੇਸ਼ਨ ਜਦੋਂ ਤੁਸੀਂ, ਮੈਂ ਤੁਹਾਨੂੰ ਦੇ ਦਿੰਦਾ ਹੁੰਦਾ, ਤੇ ਬਾਕੀ ਇਹਦੇ ਤੇ ਕੋਸ਼ਿਸ਼ ਕਰਦਾ ਹੁੰਦਾ ਮੈਂ ਲੋਕੇਸ਼ਨ ਵੀਡੀਓ ਦੇ ਨਾਲ ਪਾਉਣਾ ਹੁੰਦਾ ਜੀ, ਤੇ ਤੁਹਾਨੂੰ ਪਤਾ ਲੱਗ ਜਾਂਦਾ ਕਿੰਨੀ ਦੂਰ ਹੈ, ਕਿਵੇਂ ਹੈ। ਪਰ ਦੂਰ ਨਾ ਮੰਨਿਆ ਕਰੋ, ਤੁਹਾਨੂੰ ਟ੍ਰੇਨਿੰਗ ਵੀ ਦੇਣੀ ਹੈ ਜਿਹੜੀ ਜ਼ਰੂਰੀ ਹੁੰਦੀ ਹੈ, ਫ੍ਰੀ ਦੇਣੀ ਹੁੰਦੀ ਹੈ ਆਪਾਂ। ਤੇ ਤੁਸੀਂ ਆਪ ਆਇਆ ਕਰੋ ਤੇ ਦੇਖ ਕੇ ਪਰਖ ਕੇ ਚਿਕਸ ਲੈ ਕੇ ਜਾਣਾ ਹੈ। ਕਦੇ ਵੀ ਕਿਤੇ ਤੁਸੀਂ ਡਿਲੀਵਰੀ ਦੀ ਕੋਸ਼ਿਸ਼ ਨਾ ਕਰਿਓ। ਕਿਤੋਂ ਵੀ ਲੈਣਾ ਤੁਸੀਂ, ਇਹ ਨਾ ਕਹੋ ਵੀ ਸਾਨੂੰ ਡਿਲੀਵਰੀ ਕਰ ਦਿਓ ਜੀ, ਕਿਉਂਕਿ ਡਿਲੀਵਰੀ ਕਰਾਉਣ ਦਾ ਕੋਈ ਬੈਨੀਫਿਟ ਨਹੀਂ ਹੈਗਾ। ਤੇ ਕਿਉਂਕਿ ਤੰਦਰੁਸਤ ਜਿਹੜਾ ਚਿਕਸ ਹੈ ਉਹ ਹੀ ਲੈਣਾ ਚਾਹੀਦਾ ਆਪਾਂ ਨੂੰ। ਤੰਦਰੁਸਤ ਚਿਕਸ ਫੇਰ ਮਿਲੂਗਾ ਜੇ ਤੁਸੀਂ, ਕਿਉਂਕਿ ਸਾਰੇ ਸਾਡੇ ਵਰਗੇ ਨਹੀਂ ਹੋਣੇ ਵੀ ਤੁਹਾਨੂੰ ਇਮਾਨਦਾਰੀ ਨਾਲ ਚਿਕਸ ਦੇਣਗੇ। ਇੱਥੇ ਬਹੁਤ ਕੁਛ ਹੈ ਜੀ, ਮੈਂ ਕੱਲ੍ਹ ਵੀ ਦੱਸਿਆ ਸੀ। ਤੇ ਆਹ ਫੋਨ ਬਹੁਤ ਜ਼ਿਆਦਾ ਆਈ ਜਾਂਦਾ। ਇੱਕ ਮੈਂ ਫੋਨ ਬਾਰੇ ਬੇਨਤੀ ਕਰਨੀ ਚਾਹੁੰਦਾ ਵੀਰਾਂ ਨੂੰ ਵੀ ਦੋ ਵਾਰ ਤੋਂ ਜ਼ਿਆਦਾ ਮੈਨੂੰ ਫੋਨ ਨਾ ਕਰਿਆ ਕਰੋ ਜੀ। ਜਦੋਂ ਆਪਾਂ ਦੋ ਵਾਰ ਤੋਂ ਵੱਧ ਫੋਨ ਕਰਦੇ ਹਾਂ ਤਾਂ ਤੁਹਾਨੂੰ ਪਤਾ ਵੀ ਬੰਦਾ ਕਿਤੇ ਬਿਜੀ ਹੋਊਗਾ।
ਠੀਕ ਹੈ ਜੀ, ਤੇ ਕਰਦੇ ਹਾਂ ਆਪਾਂ ਗੱਲਬਾਤ। ਹਾਂਜੀ, ਆਪਾਂ ਅੱਗੇ ਵਧਾਈਏ ਗੱਲ। ਤੇ ਫੋਨ ਬਾਰੇ ਮੈਂ ਦੱਸਤਾ ਜੀ, ਫੋਨ ਮੈਂ ਆਪ ਕਰਦਾ ਹੁੰਦਾ ਜੀ, ਭਾਵੇਂ ਮੈਂ ਦੂਜੇ ਦਿਨ ਕਰਾਂ, ਪਰ ਤੁਹਾਨੂੰ ਫੋਨ ਜ਼ਰੂਰ ਆਊਗਾ ਮੇਰੇ ਵੱਲੋਂ, ਠੀਕ ਹੈ ਜੀ। ਤੇ ਇਹ ਨਾ ਫਿਕਰ ਕਰਿਓ। ਵੈਸੇ ਤਾਂ ਕੋਸ਼ਿਸ਼ ਹੁੰਦੀ ਹੈ ਨਾਲ ਦੀ ਨਾਲ ਕਰਨ ਦੀ, ਕਈ ਵਾਰੀ ਨਹੀਂ ਚੱਕਿਆ ਜਾਂਦਾ। ਜਿਵੇਂ ਹੁਣ ਮੈਂ ਵੀਡੀਓ ਬਣਾ ਰਿਹਾ ਸੀ ਤੇ ਤੁਹਾਨੂੰ ਫੋਨ ਨਹੀਂ ਕਰ ਸਕਿਆ ਜੀ, ਠੀਕ ਹੈ ਨਾ। ਤੇ ਇਸ ਕਰਕੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਵਧੀਆ ਬਰੀਡ ਜੇ ਤੁਸੀਂ ਲੈਣੀ ਹੈ, ਠੀਕ ਹੈ ਜੀ, ਤਾਂ ਤੁਸੀਂ ਹੁਣ ਮਤਲਬ ਉਹ ਸਸਤੇ ਪਿੱਛੇ ਨਾ ਜਾਇਓ ਜਿਹੜਾ ਕਹਿੰਦੇ ਹੁੰਦੇ ਨੇ, ਸਸਤਾ ਰੋਵੇ ਵਾਰ-ਵਾਰ, ਮਹਿੰਗਾ ਰੋਵੇ ਇੱਕ ਵਾਰ। ਤੁਸੀਂ ਮੇਰੇ ਵਾਲਾ ਮਹਿੰਗਾ ਲੈ ਕੇ ਇੱਕ ਵਾਰ ਭਾਵੇਂ ਰੋ ਲਿਓ, ਪਰ ਤੁਹਾਨੂੰ ਇਹ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ 4.5 ਮਹੀਨੇ ਬਾਅਦ ਇਹ ਆਂਡੇ ਦੇਣ ਲੱਗੂਗੀ ਬਰੀਡ ਆਪਣੀ, ਤਾਂ ਉਦੋਂ ਤੁਹਾਨੂੰ ਇਹ ਪਤਾ ਲੱਗਣਾ ਹੈ ਅਸਲ। ਉਸ ਸਮੇਂ ਫਿਰ ਤੁਹਾਨੂੰ ਪਤਾ ਲੱਗੂ ਜਦੋਂ ਆਂਡਿਆਂ ਦੇ ਢੇਰ ਲਾਏ ਬਰੀਡ ਨੇ, ਠੀਕ ਹੈ ਨਾ। ਤੇ ਇਸ ਕਰਕੇ ਮੈਂ ਕਹਿਣਾ ਵੀ ਤੁਸੀਂ ਹੁਣ ਸਸਤੇ ਪਿੱਛੇ ਨਾ ਜਾਇਓ। ਦੇਖੋ, ਨਾ ਤਾਂ ਜੀ ਮੈਂ ਤੁਹਾਨੂੰ ਨਾਲ ਇਹਦੇ ਫੀਡਰ ਦੇਵਾਂ, ਨਾ ਤੁਹਾਨੂੰ ਡਰਿੰਕਰ ਦੇਵਾਂ। ਤੁਸੀਂ ਊਂ ਖਰੀਦਣੇ ਨੇ ਪੈਸੇ ਦੇ ਜ਼ਰੂਰ, ਪਰ ਫ੍ਰੀ 'ਚ ਨਹੀਂ ਮੈਂ ਦੇ ਰਿਹਾ। ਆਮ ਅੱਜ ਕੱਲ੍ਹ ਚੱਲਦਾ ਹੈ ਬਈ ਸਾਡੇ ਕੋਲੋਂ ਮਤਲਬ ਇੰਨੇ ਚਿਕਸ ਲਓਗੇ ਜੇ 5000 ਦੇ ਤਾਂ ਤੁਹਾਨੂੰ ਇਹ ਦੇਵਾਂਗੇ, ਪਰ ਨਹੀਂ, ਮੈਂ ਤੁਹਾਨੂੰ ਬਰੀਡ ਵਧੀਆ ਦੇ ਸਕਦਾ ਜੀ, ਠੀਕ ਹੈ ਨਾ, ਤੇ ਤੁਹਾਨੂੰ ਤੰਦਰੁਸਤ ਚੂਚਾ ਦੇ ਸਕਦਾ। ਇਹ ਮੇਰਾ ਮੁੱਢਲਾ ਫਰਜ਼ ਬਣਦਾ, ਠੀਕ ਹੈ ਜੀ। ਤੇ ਪਿਓਰ ਬਰੀਡ ਤੁਹਾਨੂੰ ਦੇਣਾ ਮੇਰਾ ਫਰਜ਼ ਹੈ, ਮੈਂ ਦੇਊਂਗਾ ਜੀ। ਤੇ ਤੁਸੀਂ ਬੇਫਿਕਰ ਹੋ ਕੇ ਬੁਕਿੰਗ ਕਰਾਓ, ਸਸਤੇ ਵਾਲੇ ਚੱਕਰ 'ਚ ਕਦੇ ਨਾ ਪਿਓ। ਠੀਕ ਹੈ ਜੀ, ਬੇਫਿਕਰ ਹੋ ਕੇ ਤੁਸੀਂ ਸ਼ੁਰੂ ਕਰੋ ਕੰਮ, ਮੈਂ ਤੁਹਾਡੇ ਨਾਲ ਆ, ਵਧੀਆ ਕੰਮ ਹੈ। ਪਰ ਨਾਲ ਦੀ ਨਾਲ ਮੈਂ ਇਹ ਕਹਿਣਾ ਹੁੰਦਾ, ਬਾਈ ਦਾ ਹੁਣੇ ਅੱਜ ਇੱਕ ਫੋਨ ਆਇਆ ਸੀ ਵੀ 1000 ਸਾਨੂੰ ਚਾਹੀਦਾ ਚਿਕਸ, ਮੈਂ ਉਹਨਾਂ ਨੂੰ 300 ਕਹਿੰਦਾ ਸੀ। ਤੇ ਕਈ ਵਾਰੀ ਨਾ ਮੈਨੂੰ ਇਦਾਂ ਲੱਗਦਾ ਹੁੰਦਾ ਹੈ ਵੀ ਜਿਵੇਂ ਅਗਲਾ ਮੈਨੂੰ ਜਾਣ ਕੇ ਕਹਿੰਦਾ ਹੁੰਦਾ ਵੀ ਜੇ ਆਪਾਂ ਵੱਧ ਦੱਸਾਂਗੇ, 1000 ਦੱਸਾਂਗੇ, ਆਪਣੀ ਗੱਲ ਵਧੀਆ ਸੁਣੂਗਾ, ਆਪਾਂ ਨੂੰ ਇਦਾਂ ਮਤਲਬ ਪੰਪ ਜਿਹਾ ਦੇਣ ਵਾਲੀ। ਕਈ ਵਾਰੀ, ਚਲੋ ਸਾਰੇ ਤਾਂ ਨਹੀਂ, ਉਹ ਬੰਦੇ ਸਹੀ ਸੀ, ਪਰ ਉਹਨਾਂ ਨੇ ਚਿਕਸ ਲੈਣਾ ਸੀਗਾ। ਤੇ ਫਿਰ ਮੈਂ ਉਹਨਾਂ ਨੂੰ ਦੱਸਿਆ, ਉਹ ਕਹਿੰਦੇ ਵੀ ਅਸੀਂ ਪਿਛਲੀ ਵਾਰ ਪਾਇਆ ਸੀ। ਤੇ ਕਈ ਵੀਰਾਂ ਦੇ ਫੋਨ ਆਉਂਦੇ ਨੇ, ਉਹ ਪੰਪ ਵਾਲੇ ਦੇਣ ਵਾਲੇ, ਵੀ 1000 ਪਾਉਣਾ ਜੀ, ਵੀ ਪਤਾ ਨਹੀਂ ਸਾਡੀ ਜ਼ਿਆਦਾ ਪੁੱਛ ਪੜਤਾਲ ਹੋਊਗੀ। ਮੈਨੂੰ ਤਾਂ ਸਾਰੇ ਇੱਕੋ ਹੀ ਹੋ ਵੀਰੇ ਤੁਸੀਂ, ਭਾਵੇਂ ਕਿਸੇ ਨੇ 100 ਲੈਣਾ ਚਿਕਸ, 50 ਲੈਣੇ ਨੇ ਜਾਂ 5000 ਲੈਣਾ ਹੈ, ਹਨਾ, ਸਾਰੇ ਇੱਕੋ ਮੇਰੇ ਲਈ ਤੁਸੀਂ ਸਤਿਕਾਰਯੋਗ ਹੋ, ਮੇਰਾ ਰੱਬ ਹੋ, ਠੀਕ ਹੈ ਨਾ। ਪਰ ਮੈਂ ਰੱਬ, ਇਹ ਹੁੰਦਾ ਵੀ ਰੱਬ ਬਣਾ ਕੇ ਵੀ ਰੱਖਣਾ ਚਾਹੀਦਾ। ਜੇ ਰੱਬ ਬਣਾ ਕਿਹਾ ਤਾਂ ਬਣਾ ਹੈਗੇ ਹੋ ਤਾਂ ਬਣਾ ਕੇ ਰੱਖੀਏ। ਤੁਹਾਡੇ ਨਾਲ ਕੋਈ ਧੋਖਾ ਨਹੀਂ ਮੈਂ ਕਰਨਾ ਚਾਹੁੰਦਾ, ਨਾ ਕੋਈ ਤੁਹਾਨੂੰ ਇਹ ਹੋਵੇ ਵੀ ਜਿਹੜੀ ਬਰੀਡ ਉਹ ਦੇਵਾਂ ਜਿਹੜੀ ਆਂਡੇ ਨਾ ਦੇਵੇ। ਇਸ ਤਰ੍ਹਾਂ ਕਦੇ ਨਹੀਂ ਹੋਊਗਾ। ਸਾਡਾ ਬਹੁਤ ਵਧੀਆ ਸੈਟਅਪ ਹੈ, ਤੁਹਾਨੂੰ ਚੂਚੇ ਵੱਲੋਂ ਨਹੀਂ ਕੋਈ ਤੰਗੀ ਪੇਸ਼ੀ ਆਉਣ ਦਿੰਦੇ, ਜਿੰਨੀ ਲੋੜ ਹੈਗੀ ਹੈ ਤੁਹਾਨੂੰ ਮਿਲੂਗਾ ਜੀ ਚਿਕਸ।
ਠੀਕ ਹੈ ਨਾ? ਤੇ ਸਾਡਾ ਜਿਹੜਾ ਹੈਗਾ ਵਧੀਆ ਸੈਟਅਪ ਹੈ। ਤੁਸੀਂ ਜਿਹਨੇ ਵੀ ਕਿਸੇ ਨੇ ਦੇਖਣਾ ਹੁੰਦਾ, ਜਿਵੇਂ ਕਿ ਅੱਜ ਇੱਕ ਬਾਈ ਦਾ ਫੋਨ ਆਇਆ ਸੀਗਾ, ਅੰਬਾਲੇ ਤੋਂ ਨੇ ਵੀਰ ਉਹ। ਉਹ ਕਹਿੰਦੇ ਵੀ ਅਸੀਂ ਕਿਸੇ ਨੂੰ ਫੋਨ ਕੀਤਾ ਸੀਗਾ, ਨਹੀਂ, ਉਹ ਸੌਰੀ, ਇੱਧਰ ਮੁਕਤਸਰ ਸਾਹਿਬ ਤੋਂ ਬਾਗ ਹੈ ਉਹਨਾਂ ਦਾ, 1000 ਚਿਕਸ ਉਹਨਾਂ ਨੇ ਮਤਲਬ ਲੈਣਾ ਹੈ। ਤੇ ਉਹਨਾਂ ਨਾਲ ਗੱਲਬਾਤ, ਉਹ ਕਹਿੰਦੇ ਤੁਹਾਡੇ ਵਰਗੀ ਗੱਲਬਾਤ ਹੀ ਨਹੀਂ ਕਿਸੇ ਨੇ ਕੀਤੀ ਸਾਡੀ, ਮਤਲਬ ਅਗਲਾ ਕਹਿੰਦਾ ਜੇਬ 'ਚ ਪੈਸੇ ਦਿਓ ਸਾਨੂੰ ਬਸ। ਤੇ ਇਸ ਕਰਕੇ ਇਹ ਹੈ ਵੀ ਆਪਾਂ ਗੱਲਬਾਤ ਸਾਰਿਆਂ ਨੂੰ, ਸਾਰੇ ਇੱਕੋ ਮੇਰੇ ਲਈ ਤੁਸੀਂ। ਤੇ ਬਾਕੀ ਬੁਕਿੰਗ ਜਿਨ੍ਹਾਂ ਨੇ ਕਰਾਉਣੀ ਆ, ਉਹ ਕਰਵਾ ਸਕਦੇ ਹੋ ਤੁਸੀਂ, ਠੀਕ ਹੈ ਜੀ। ਤੇ ਜਿਨ੍ਹਾਂ ਨੂੰ ਵੀ ਚੀਚਾ ਵੱਡਾ ਛੋਟਾ ਜਿਹੋ ਜਿਹਾ ਵੀ ਚਾਹੀਦਾ, ਮਿਲੂਗਾ ਜੀ, ਠੀਕ ਹੈ, ਕੋਈ ਗੱਲ ਨਹੀਂ। ਉਹ ਪਰ ਜਿਹੜੇ ਵੀ ਤੁਹਾਨੂੰ ਗੱਲ ਚੱਲਦੀ ਸੀ ਵੀ ਮੁਕਤਸਰ ਵਾਲੇ ਵੀਰ ਬਾਗ ਵਾਲੇ, ਉਹ ਕਹਿੰਦੇ ਵੀ ਬਹੁਤ ਹੀ ਵਧੀਆ ਤੁਸੀਂ ਗੱਲਬਾਤ ਕੀਤੀ ਹੈ, ਅਸੀਂ ਚਿਕਸ ਤੁਹਾਡੇ ਕੋਲੋਂ ਹੀ ਲੈਣਾ ਜਦੋਂ ਲੈਣਾ ਹੈ, ਠੀਕ ਹੈ ਨਾ। ਤੇ ਬੁਕਿੰਗ ਉਹਨਾਂ ਨੇ ਕਰਾਉਣੀ ਹੈ ਇੱਕ ਦੋ ਦਿਨਾਂ ਦੇ ਵਿੱਚ, ਤੇ ਉਹ ਆਪਣਾ ਸੈਟਅਪ ਵੀ ਕਿੰਨੇ ਕਿਹੜੇ ਚਿਕਸ ਪਾਉਣੇ ਨੇ ਕਰ ਰਹੇ ਨੇ। ਤੇ ਕੋਈ ਗੱਲ ਨਹੀਂ, ਤੁਸੀਂ ਬੇਫਿਕਰ ਹੋ ਕੇ ਸ਼ੁਰੂ ਕਰੋ, ਮੈਂ ਤੁਹਾਡੇ ਨਾਲ ਆ। ਕੰਮ ਵਧੀਆ ਹੈ, ਕੰਮ ਦੇ ਵਿੱਚ ਹੋਰ ਅੱਗੇ ਵਧਣ ਦੇ ਮੌਕੇ ਨੇ। ਉਹ ਜੇ ਮੇਰੇ ਨਾਲ ਜਿਹੜੇ ਵੀਰ ਜੁੜ ਕੇ ਚੱਲਦੇ ਨੇ, ਉਹਨਾਂ ਨੂੰ ਆਪਾਂ ਅੱਗੇ ਲੈ ਕੇ ਜਾਵਾਂਗੇ, ਠੀਕ ਹੈ ਜੀ। ਕੋਈ ਫਿਕਰ ਨਾ ਕਰਿਓ, ਬੇਫਿਕਰ ਹੋ ਕੇ ਸ਼ੁਰੂ ਕਰੋ। ਬਰੀਡ ਸਾਰੀ ਮਿਲ ਜੂਗੀ, ਪਰ ਆਂਡੇ ਵਾਲਾ ਸ਼ੁਰੂ ਕਰੋ ਇੱਕ ਵਾਰ ਤੁਸੀਂ। ਮੀਟ ਵਾਲਾ ਜਿਨ੍ਹਾਂ ਨੇ ਪਾਉਣਾ, ਉਹ ਇਕੱਲਾ ਮੀਟ ਵਾਲਾ ਹੀ ਪਾਉਣ, ਫਿਰ ਥੋੜ੍ਹੇ ਤੋਂ ਸ਼ੁਰੂ ਕਰਨ। ਪਰ ਜ਼ਿਆਦਾ ਮੈਂ ਆਂਡੇ ਵਾਲਾ ਕਹੂੰਗਾ ਵੀ ਆਂਡੇ ਤੋਂ ਸ਼ੁਰੂ ਕਰੋ। ਦੂਜਾ, ਬਰੀਡ ਤੁਹਾਨੂੰ ਪਿਓਰ ਮਿਲੂਗੀ ਜੀ, ਬਲੈਕ ਐਸਟਰਾਲੋਰਪ ਲੈ ਲਓ, RIR ਲੈ ਲਓ, ਜਿਹੜੀ ਵੀ ਤੁਸੀਂ ਲੈਣੀ ਚਾਹੁੰਦੇ ਹੋ, ਠੀਕ ਹੈ, ਪਿਓਰ ਬਰੀਡ ਦੇਵਾਂਗੇ। ਇੱਥੇ ਇਹ ਹੈ ਵੀ ਜਿਹੜਾ ਲੋੜੀਂਦਾ ਹੋਊਗਾ ਹੈਚਰੀ ਲਈ, ਉਹ ਆਂਡਾ ਅਸੀਂ ਲਾਉਂਦੇ ਹਾਂ। ਅਸੀਂ A grade egg ਲਾਉਂਦੇ ਹਾਂ, ਠੀਕ ਹੈ ਨਾ। ਤੇ ਕੋਈ ਗੱਲ ਨਹੀਂ, ਤੁਸੀਂ, ਮੈਂ ਤੁਹਾਡੇ ਨਾਲ ਆ। ਜਿੱਥੇ ਵੀ ਕਿਤੇ ਤੁਹਾਨੂੰ ਮਦਦ ਦੀ ਲੋੜ ਆ, ਮੈਂ ਤੁਹਾਡੇ ਨਾਲ ਖੜੂੰਗਾ। ਖੜਦੇ ਆਏ ਆ, ਸਾਰਿਆਂ ਨੂੰ ਪਤਾ ਸਾਡੇ ਬਾਰੇ। ਤੇ ਇਹ ਨਹੀਂ ਹੈਗਾ ਵੀ ਤੁਹਾਡਾ ਫੋਨ ਨਹੀਂ ਚੱਕਾਂਗੇ, ਫੋਨ ਚੱਕਾਂਗੇ ਤੇ ਗੱਲਬਾਤ ਕਰਾਂਗੇ, ਆਪ ਕਰਾਂਗੇ ਜੇ ਨਹੀਂ ਚੱਕਿਆ ਜਾਊਗਾ। ਤੁਸੀਂ ਬੇਫਿਕਰ ਹੋ ਕੇ ਕੰਮ ਕਰੋ ਜੀ, ਠੀਕ ਹੈ। ਤੇ Grewal Poultry king YouTube channel ਨੂੰ ਸਬਸਕ੍ਰਾਈਬ ਵੀ ਕਰ ਲਿਓ, ਲਾਈਕ, ਸ਼ੇਅਰ, ਕਮੈਂਟ ਤਾਂ ਤੁਸੀਂ ਕਰਦੇ ਹੋ ਤੇ ਹੋਰ ਕਰਦੇ ਰਹੋ। ਸਾਰੇ ਵੀਰ ਜਿਹੜੇ ਨਵੇਂ ਜੁੜੇ ਹੋ, ਉਹ ਸਬਸਕ੍ਰਾਈਬ ਜ਼ਰੂਰ ਕਰ ਲਓ। Grewal Poultry king YouTube ਦਾ ਚੈਨਲ ਤੇ Grewal Poultry king ਹੀ ਇੰਸਟਾ ਦਾ ਚੈਨਲ ਹੈ ਆਪਣਾ ਜੀ, ਤੇ ਆਪਣਾ ਗਰੇਵਾਲ ਸੰਗਰੂਰ ਵਾਲੇ ਫੇਸਬੁੱਕ ਦਾ ਪੇਜ ਹੈ। ਤੇ ਇਹਨੂੰ ਤੁਸੀਂ ਸਾਰੇ ਲਾਈਕ, ਸ਼ੇਅਰ ਤੇ ਫੋਲੋ, ਸਬਸਕ੍ਰਾਈਬ ਕਰ ਲਓ, ਠੀਕ ਹੈ ਜੀ। ਆਉਣ ਵਾਲੇ ਸਮੇਂ 'ਚ ਤੁਹਾਨੂੰ ਸਾਰੀਆਂ ਜਾਣਕਾਰੀਆਂ ਦਿਆ ਕਰਨੀਆਂ ਨੇ ਆਪਾਂ, ਕਿਹੜੀ ਕਿਵੇਂ ਕਰਨਾ ਹੈ। ਵੈਕਸੀਨ ਅਸੀਂ ਇੱਕ ਨੰਬਰ ਕਰਦੇ ਹਾਂ, ਜਿਹੜੀ ਪਿਓਰ ਹੈ ਵੈਕਸੀਨ। ਇਹ ਨਹੀਂ ਹੈਗਾ ਵੀ ਕਰਦੇ ਹੀ ਨਹੀਂ। ਜਦੋਂ ਕੋਈ ਡਾਕਟਰ ਕਿਤੇ ਕੋਈ ਬਰਡ ਬਿਮਾਰ ਹੁੰਦਾ ਹੈ ਨਾ, ਡਾਕਟਰ ਪੁੱਛਦੇ ਨੇ ਕਿਹੜੀ ਕਰੀ ਹੈ, ਉੱਥੇ ਅਸੀਂ ਦੱਸਾਂਗੇ ਵੀ ਕਿਹੜੀ ਵੈਕਸੀਨ ਕੀਤੀ ਹੋਈ ਹੈ। ਇਹ ਨਹੀਂ ਹੈਗਾ ਵੀ ਗੋਲ ਮੋਲ ਜਿਹਾ ਜਵਾਬ ਦੇਵਾਂਗੇ, ਠੀਕ ਹੈ ਨਾ। ਬੇਫਿਕਰ ਹੋ ਕੇ ਸ਼ੁਰੂ ਕਰੋ, ਕੋਈ ਗੱਲ ਨਹੀਂ।
ਕਿਸੇ ਦੀਆਂ ਗੱਲਾਂ 'ਚ ਨਾ ਆਓ। ਜਿੱਥੇ ਤੁਸੀਂ ਕੋਈ ਸਸਤਾ ਦੇਖਦੇ ਹੋ, ਉੱਥੇ ਤੁਹਾਡੇ ਨਾਲ ਧੋਖਾ ਹੋਣਾ, ਬਚ ਕੇ ਰਹੋ। ਜਾਂ ਕੋਈ ਤੁਹਾਡੇ ਨਾਲ ਜ਼ਿਆਦਾ, ਜਿਹੜੇ ਵੀਰ, ਕਈ ਵਾਰੀ ਹੁੰਦਾ ਵੀ ਉੱਥੇ ਜੀ ਇੱਦਾਂ ਕੋਈ ਤੁਹਾਨੂੰ ਹੋਰ ਜਿਹੜੇ ਜਿਵੇਂ ਆਪਾਂ ਕਹਿੰਦੇ ਹਾਂ ਮੈਥ ਵਾਲੇ ਅਲਜਬਰਿਆਂ 'ਚ ਪਾ ਕੇ ਤੁਹਾਨੂੰ ਗੁੰਮਰਾਹ ਕਰਨਾ ਚਾਹੁੰਦਾ ਹੈ, ਉੱਥੋਂ ਵੀ ਬਚਿਓ। ਕਿਉਂਕਿ ਸਿੱਧੀ ਗੱਲ ਹੈ ਵੀ ਆਂਡਾ ਵੱਧ ਦੇਣਾ ਚਾਹੀਦਾ, ਉਹ ਬਰੀਡ ਲਓ, ਨਸਲ ਵਧੀਆ ਹੋਵੇ। ਆਂਡਾ ਵੱਧ ਤੁਹਾਨੂੰ ਪਤਾ ਹੀ ਆ, RIR black Australorp ਵੱਧ ਦਿੰਦੀ ਹੈ, ਤੇ ਜਾਂ ਜਿਨ੍ਹਾਂ ਦੀ ਆਪਣੇ, ਮਤਲਬ ਹੈ ਨਵੀਂ ਬਰੀਡ ਤਿਆਰ ਕਰੀ ਹੈ, ਜਿਹੜੀ ਆਪਣੇ ਇੱਥੇ ਕਰੀ, ਜਿਵੇਂ ਅਸੀਂ ਵੀ ਕੀਤੀ ਹੋਈ ਹੈ, ਤੇ ਉਹ ਜ਼ਿਆਦਾ ਆਂਡੇ ਦੇਊਗੀ, ਠੀਕ ਹੈ ਜੀ। ਜੇ ਕੋਈ ਅਲਜਬਰਾ ਦਿਖਾ ਕੇ ਵੀ ਇੱਧਰੋਂ ਇੰਨਾ ਹੋਇਆ, ਉਹ ਆਪਾਂ ਨੂੰ ਉਹਦੀ ਲੋੜ ਨਹੀਂ ਹੈਗੀ ਵੀ ਇਹ ਸਵਾਲ ਜੇ ਕੱਢਣੇ ਬੋਰਡ ਤੇ, ਉਹ ਤੋਂ ਬਾਅਦ ਆਖਰ ਨੂੰ ਦੱਸਣਾ ਉਹੀ ਵੀ ਆਂਡੇ ਹੈ ਇਸ ਤਰ੍ਹਾਂ, ਉਹ ਚੱਕਰਾਂ 'ਚ ਨਾ ਪਿਓ, ਉੱਥੋਂ ਬਚਿਓ, ਠੀਕ ਹੈ ਨਾ। ਤੇ ਇੱਥੇ ਬਹੁਤ ਕੁਛ ਹੈ, ਵੀਡੀਓ ਹੋਰ ਦਿਖਾ ਦਿੰਦੇ ਨੇ ਤੇ ਮਿਲਦਾ ਹੋਰ ਕੁਛ ਹੈ, ਉਹ ਤੋਂ ਵੀ ਬਚਿਓ। ਇਹ ਸਾਰੀਆਂ ਗੱਲਾਂ ਹੋਈਆਂ ਹੋਈਆਂ ਨੇ। ਮੈਂ ਜਿਹੜੀ ਗੱਲ ਇੱਥੇ ਕਹੂੰਗਾ ਉਹ ਸੱਚੀ ਹੋਊਗੀ, ਕਦੇ ਵੀ ਉਹ ਆਪਾਂ ਗਲਤ ਗੱਲ ਨਹੀਂ ਕਹਾਂਗੇ, ਠੀਕ ਹੈ ਨਾ। ਤੇ ਠੀਕ ਹੈ ਜੀ, ਧੰਨਵਾਦ ਤੁਹਾਡਾ। ਤੇ ਬਾਕੀ ਜਿਨ੍ਹਾਂ ਨੇ ਬੁਕਿੰਗ ਕਰਾਉਣੀ ਹੈ ਵੀਰਾਂ ਨੇ ਕਰਾਓ, ਤੁਹਾਨੂੰ ਬੇਫਿਕਰ ਹੋ ਕੇ ਬੁਕਿੰਗ ਕਰਾਓ, ਸਾਰਾ ਤੁਹਾਨੂੰ ਚੂਚਾ ਜਿਹੜਾ ਵੀ ਚਾਹੀਦਾ ਮਿਲੂਗਾ ਜੀ। ਧੰਨਵਾਦ ਸਾਰਿਆਂ ਦਾ, ਸਤਿ ਸ੍ਰੀ ਅਕਾਲ ਜੀ।